ਚੱਜ ਦੇ ਕੰਮ ਕਰ ਲਿਆ ਕਰੋ।
ਅ, ਮੇਰਾ ਨਾਮ ਸੋਨੀਆ ਔਰ ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਜੀ।
ਕੀ ਮਾਮਲਾ ਹੋਇਆ ਜੀ?
ਅ, ਮੈਂ ਜੋਬ ਤੋਂ ਘਰ ਜਾ ਰਹੀ ਸੀਗੀ ਅਤੇ ਰੋਡ 'ਤੇ ਇੱਕ ਮੁੰਡਾ ਮੇਰਾ ਫੋਨ ਖੋਹ ਕੇ ਲੈ ਗਿਆ ਵਾ।
ਆ ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਪੀ ਐਨ ਬੀ ਬੈਂਕ ਵਿੱਚ ਆ, ਲੁਧਿਆਣੇ।
ਕਿੱਥੇ ਕੁ ਦੀ ਘਟਨਾ ਵਾ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜੀ ਤਕਰੀਬਨ ਹੈਗੀ ਅੱਧੇ ਘੰਟੇ ਦੀ, ਸਾਢੇ ਕੁ ਚਾਰ ਦੀ ਹੋਏਗੀ, ਸਾਢੇ ਚਾਰ ਪੌਣੇ ਪੰਜ ਦੇ ਵਿੱਚ।
ਮੋ-
ਤੇ ਪਿੱਛੇ ਪਿੱਛਾ ਕਰ ਰਹੀ ਤੁਹਾਡਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਪਿੱਛੇ ਤਾਂ ਮੈਂ ਦੇਖਿਆ ਨਹੀਂ, ਮੇਰੀ ਐਕਚੁਅਲੀ ਵੈਮ ਬੈਂਕ ਤੋਂ ਨਾ ਕਾਲ ਚੱਲ ਰਹੀ ਸੀ, ਵੈਬਐਕਸ ਕਾਲ ਹੁੰਦੀ ਆ, ਮੀਟਿੰਗ ਹੁੰਦੀ ਆ, ਅਤੇ ਮੈਂ ਉਹ ਅਟੈਂਡ ਕਰਦੀ ਆ ਰਹੀ ਸੀਗੀ।
ਤੇ ਹੱਥ ਦੇ ਵਿੱਚ ਤੁਸੀਂ ਗੱਲ ਕਰ ਰਹੇ ਸੀ ਜਦੋਂ ਫੋਨ ਇਹਨਾਂ
ਇੱਕ
ਨਹੀਂ, ਹਾਂ, ਗੱਲ ਵੀ ਨਹੀਂ ਕਰ ਰਹੀ ਸੀ, ਜਸਟ
ਨੇ ਖੋਇਆ?
ਇਹ ਪੈਦਲ ਸੀਗਾ ਜਾਂ ਬਾਈਕ ਤੇ ਸੀਗਾ?
ਫੜਿਆ ਹੋਇਆ ਸੀਗਾ। ਪੈ ਪੈਦਲ ਸੀਗਾ ਸਰ, ਪੈਦਲ ਸੀਗਾ।
ਇਹ ਤੁਸੀਂ ਫੜ ਫੜ ਲਿਆ ਜੀ ਹੁਣ?
ਪਕੜਿਆ ਤਾਂ ਇਹ ਅੰਕਲ ਉਹਨਾਂ ਨੇ ਹੈਗਾ ਅਤੇ ਹਾਂਜੀ ਹਾਂਜੀ, ਮੌਕੇ 'ਤੇ ਫੜ ਲਿਆ ਜੀ।
ਮੌਕੇ ਤੇ ਫੜ ਲਿਆ?
ਅਹ ਕਿੱਥੇ ਦਾ ਰਹਿਣੇ ਵਾਲਾ ਪਤਾ ਲੱਗਿਆ ਜਿਹਨੇ ਮੋਬਾਈਲ ਖੋਹਿਆ?
ਨਹੀਂ, ਮੈਂ ਨਹੀਂ ਮਿਲੀ ਆ ਉਹਨਾਂ ਨੂੰ, ਅੰਕਲ ਉਹਨਾਂ ਨੂੰ ਪਤਾ ਹੋਏਗਾ।
ਕਿਵੇਂ ਦੇਖਦੇ ਹੋ ਦਿਨ ਦਿਹਾੜੇ ਆ ਜਿਹੜੀ ਇਹ ਘਟਨਾ ਵਾਪਰੀ ਆ?
ਹਾਂਜੀ, ਬਹੁਤ ਬਹੁਤ ਜ਼ਿਆਦਾ ਇਨਵਾਇਰਮੈਂਟ ਖਰਾਬ ਹੈਗਾ, ਇਹਦੇ ਲਈ ਕੁਛ ਕਰਨਾ ਚਾਹੀਦਾ ਹੈ ਹੈ ਨਾ ਗੌਰਮੈਂਟ
ਕੀ ਕਿਵੇਂ ਦੇਖਦੇ ਹੋ? ਲਾ
ਪੁਲਿਸ ਨੂੰ ਇਤਲਾਹ ਦੇਤੀ ਤੁਸੀਂ?
ਨੂੰ। ਹਾਂਜੀ, ਆਏ ਵੇ ਆ, ਪੁਲਿਸ ਵਾਲੇ ਆਏ ਵੇ ਆ।
ਲਾ
ਇਸ ਦੇ ਰਿਗਾਰਡਿੰਗ ਮੈਂ ਇਹੀ ਕਹੂੰਗੀ ਕਿ ਇਸ ਦੇ ਲਈ ਆਪਾਂ ਨੂੰ ਕੁਛ ਐਕਸ਼ਨ ਲੈਣਾ ਚਾਹੀਦਾ ਸਟਰੋਂਗਲੀ, ਤਾਂ ਕਿ ਕਿਸੇ ਹੋਰ ਨਾਲ ਨਾ ਇਹ ਚੀਜ਼ ਹੋਵੇ, ਇਹ ਕਹਿਣਾ ਚਾਹੂੰਗੀ।
ਦੇ ਰਹਿਣ ਵਾਲੇ।
ਮਨੀ ਆ ਵੀਰੇ ਨਾਮ ਜੀ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ ਦੀ ਘਟਨਾ ਸੀ?
ਵੀਰੇ ਉਰੇ ਆ ਨਾ ਪੌਣੇ ਕੁ ਪੰਜ ਵਜੇ ਉਰੇ ਇੱਕ ਮੈਡਮ ਤੁਰੇ ਜਾ ਰਹੇ ਸੀਗੇ, ਉਹਨਾਂ ਦੇ ਹੱਥ 'ਚ ਫੋਨ ਫੜਿਆ ਹੋਇਆ ਸੀਗਾ। ਇੱਧਰੋਂ ਇੱਕ ਆਇਆ ਸ\ਮੈਕੀ\ਆ ਜਿਹਾ, ਉਹਨਾਂ ਨੇ ਉਹਦੇ ਹੱਥੋਂ ਫੋਨ ਖੋਹਿਆ, ਉਹ ਭੱਜ ਲਿਆ ਉੱਧਰ ਨੂੰ। ਪਿੱਛੇ ਉਰੇ ਮੇਰੇ ਡੈਡੀ ਬਾਹਰ ਬੈਠੇ ਸੀਗੇ, ਉਹ ਚਾਹ ਪੀ ਰਹੇ ਸੀਗੇ, ਉਹਨਾਂ ਨੇ ਸਕੂਟਰੀ ਚੱਕੀ, ਇੱਕ ਦੋ ਜਾਣੇ ਹੋਰ ਬੈਠੇ ਸੀ, ਉਹ ਸਾਰੇ ਜਾਣੇ ਚਲੇ ਗਏ। ਇਹਨਾਂ ਨੇ ਬਜ਼ੁਰਗਾਂ ਨੇ ਫੜ ਲਿਆ ਫਿਰ ਉਹ, ਤੇ ਹੁਣ ਉਹ ਫੜਿਆ ਸੀਗਾ ਤੇ ਥਾਣੇ ਐਸ ਐਚ ਓ ਸਾਹਿਬ ਨੂੰ ਫੋਨ ਕਰਤਾ ਸੀਗਾ ਤੇ ਉਹ ਉਹਨਾਂ ਨੂੰ ਲੈ ਗਏ, ਅਵਤਾਰ ਚੰਦ ਜੀ ਐਸ ਆਈ, ਉਹ ਲੈ ਗਏ ਉਹਨਾਂ ਨੂੰ ਥਾਣੇ ਜੀ। ਵੀਰੇ ਬਹੁਤ ਵਾਰਦਾਤਾਂ ਹੋ ਰਹੀਆਂ ਨੇ ਮੁਹੱਲੇ ਦੇ ਵਿੱਚ, ਚੋਰੀਆਂ ਬਹੁਤ ਵੱਧ ਰਹੀਆਂ ਨੇ। ਪਹਿਲਾਂ ਵੀ ਅਸੀਂ ਇੱਕ ਦੋ ਵਾਰ ਜਾਣੀ ਕਿ ਕੰਪਲੇਂਟਾਂ ਦਿੱਤੀਆਂ ਨੇ, ਬਹੁਤ ਚੋਰੀਆਂ ਹੋ ਰਹੀਆਂ ਨੇ ਜੀ। ਇਹ ਨਸ਼ੇ ਵਾਲਿਆਂ ਦਾ ਬਹੁਤ ਜ਼ਿਆਦਾ ਹੋ ਰਿਹਾ, ਨਸ਼ੇ ਕਰਕੇ ਹੋ ਰਿਹਾ ਜੀ।
ਨਸ਼ੇ ਕਰਕੇ ਹੋ ਰਿਹਾ ਸਾਰਾ ਕੁਛ।
ਇਹ ਨਸ਼ੇ ਕਰਕੇ।
ਪਤਾ ਲੱਗਿਆ ਮੁੰਡਾ ਕਿੱਥੇ ਦਾ ਰਹਿਣੇ ਵਾਲਾ ਸੀ?
ਇਹ ਕਦੇ ਖੰਨੇ ਦਾ ਕਹਿ ਦਿੰਦਾ ਜੀ, ਠੀਕ ਆ, ਕਦੇ ਰਾਜੇ ਵਾਲਾ ਦਾ ਕਹਿ ਦਿੰਦਾ, ਕਦੇ ਕੁੱਲੇ ਵਾਲਾ ਦਾ ਕਹਿ ਦਿੰਦਾ, ਪਤਾ ਨਹੀਂ ਲੱਗਦਾ ਜੀ।
ਇਹ ਤਾਂ ਹੁਣ ਥਾਣੇ ਵਾਲੇ ਪੁੱਛਣਗੇ ਜੀ ਕੀ ਸੱਚ ਆ।
ਪਰ ਨਸ਼ੇ ਕਰਕੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ, ਬਹੁਤ ਉਰੇ ਚੋਰੀਆਂ ਹੋ ਰਹੀਆਂ ਨੇ, ਬਹੁਤ ਫੋਨ ਖੋਹੇ ਜਾ ਰਹੇ।
ਜਿਹੜੀਆਂ ਪਹਿਲਾਂ ਕੰਪਲੇਂਟਾਂ ਕੀਤੀਆਂ ਉਹਨਾਂ ਦਾ।